ਲੋਕ ਹਿੱਤ, ਲੋਕਾਂ ਦੀ ਆਵਾਜ਼।
ਅੱਜ ਤੁਸੀਂ ਬਲਾਕ ਦੇ ਵੱਖ-ਵੱਖ ਪਿੰਡਾਂ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਕੀਤੀਆਂ ਮੀਟਿੰਗਾਂ ਦੇ ਕਿੱਦਾਂ ਦਾ ਰੁਝਾਨ ਰਿਹਾ?
ਅੱਜ ਬਲਾਕ ਵਲਟੋਹਾ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਦੀ ਰਹਿਨੁਮਾਈ ਹੇਠ ਇਹ ਵੱਖ-ਵੱਖ ਪਿੰਡਾਂ 'ਚ, ਵੱਖ-ਵੱਖ ਜ਼ੋਨਾਂ 'ਚ ਜਾ ਕੇ ਨਾਲ ਐਡਵੋਕੇਟਾਂ ਦੀ ਜਿਹੜੀ ਟੀਮ ਲੈ ਕੇ ਜਿਹੜੇ ਆ ਉਹ ਨਾਮਜ਼ਦਗੀ ਪੱਤਰਾਂ ਦੀ ਜਿਹੜੀ ਆ ਉਹ ਪੜਤਾਲ ਕਰ ਰਹੇ ਆ ਵੀ ਕਿਸੇ ਤਰ੍ਹਾਂ ਦੀ ਉਹ ਕਾਗਜ਼ਾਂ ਦੇ ਵਿੱਚ ਕਮੀ ਪੇਸ਼ੀ ਨਾ ਰਵੇ। ਤੇ ਸਾਡੇ ਜਿਹੜੇ ਕਾਂਗਰਸ ਦੇ ਵਰਕਰ ਆ, ਇੱਕ ਪਿੰਡ ਦੇ ਵਿੱਚ ਚਾਰ ਚਾਰ ਜਿਹੜੇ ਕੈਂਡੀਡੇਟਾਂ ਨੇ ਜਿਹੜੀਆਂ ਵੀ ਫਾਈਲਾਂ ਜਿਹੜੀਆਂ ਭਰਨੀਆਂ ਵਾ, ਕੁਝ ਭਰ ਚੁੱਕੇ ਆ, ਕੁਝ ਕੱਲ੍ਹ ਨੂੰ ਜਿਹੜੀਆਂ ਉਹ ਫਾਈਲਾਂ ਜਿਹੜੀਆਂ ਉਹ ਆਪਾਂ ਜਮ੍ਹਾਂ ਕਰਾਉਣੀਆਂ ਵਾ। ਤੇ ਉਤਸ਼ਾਹ ਬਹੁਤ ਜ਼ਿਆਦਾ ਵਾ ਜੀ। ਜਿਹੜੀ ਕਾਂਗਰਸ ਦੇ ਪਾਰਟੀ ਦੇ ਜਿਹੜੇ ਸਰਪੰਚ ਆ, ਇਹ ਬਲਾਕ ਵਲਟੋਹਾ ਤੋਂ ਜਾਂ ਹਲਕੇ ਖੇਮਕਰਨ ਤੋਂ ਬਹੁਤ ਵੱਡੀ ਜਿਹੜੀ ਆ ਬੰਦੇ ਜਿਹੜੇ ਆ ਸਰਪੰਚ ਜਿਹੜੇ ਪਿੰਡਾਂ 'ਚੋਂ ਚੁਣੇ ਜਾਣਗੇ ਤੇ ਕਾਂਗਰਸ ਦੇ
ਜਿੱਦਾਂ ਪ੍ਰਧਾਨ ਜੀ, ਜੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲੀਆਂ, ਨਿਊ ਡਿਊ ਨਹੀਂ ਮਿਲੇ, ਉਹਦੇ ਵਾਸਤੇ ਤੁਸੀਂ ਫਿਰ ਐਫੀਡੇਵਿਟ ਤਿਆਰ ਕੀਤੇ?
ਹਾਂਜੀ, ਉਹ ਜਿਹੜੇ ਚੋਣ ਕਮਿਸ਼ਨ ਵੱਲੋਂ ਜੋ ਹੈ ਉਹ ਹੈਗਾ ਸੀ, ਉਹਨਾਂ ਕਿਹਾ ਸੀ ਐਫੀਡੇਵਿਟ ਦੇ ਸਕਦੇ ਤੁਸੀਂ ਚੁੱਲ੍ਹੇ ਟੈਕਸ ਲਈ ਦੇ ਜਾਂ ਨੋ ਡਿਊ ਵਾਸਤੇ ਜਿਹੜੇ ਐਫੀਡੇਵਿਟ ਆਪਾਂ ਦਿੱਤੇ ਹੋਏ ਆ, ਉਹ ਜਿਹੜੀਆਂ ਫਾਈਲਾਂ ਬਿਲਕੁਲ ਕੰਪਲੀਟ ਨੇ। ਕੁਝ ਫਾਈਲਾਂ ਜਿਹੜੀਆਂ ਜਮ੍ਹਾਂ ਹੋ ਚੁੱਕੀਆਂ ਵਾ, ਬਾਕੀ ਜਿਹੜੀਆਂ ਕੱਲ੍ਹ ਨੂੰ ਆਪਾਂ ਕਰ ਦਾਂਗੇ। ਤੇ ਵੇਖਿਓ ਤੁਸੀਂ ਜਿਹੜਾ ਵੀ ਸਰਪੰਚ ਜਿਹੜੇ ਉਹ ਕਾਂਗਰਸ ਪਾਰਟੀ ਦੇ ਹੀ ਬਣਨਗੇ। ਤੇ ਇਹਦੇ ਨਾਲ ਮੈਂ ਵੀ ਦੱਸਦਾ ਵੀ ਲੋਕਾਂ ਦੇ ਵਿੱਚ ਅੱਜ ਤੋਂ ਹੀ ਇੰਨਾ ਉਤਸ਼ਾਹ ਵੀ 2027 ਦੇ ਵਿੱਚ ਜਿਹੜੀ ਆ ਕਾਂਗਰਸ ਦੀ ਸਰਕਾਰ ਜਿਹੜੀ ਆ ਬਿਲਕੁਲ ਸਾਫ਼ ਹੋ ਚੁੱਕੀ ਆ, ਬਿਲਕੁਲ 100 ਸੀਟ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਜਿਹੜੀ ਆ ਉਹ ਸੱਤਾ ਦੇ ਵਿੱਚ ਆਊਗੀ।
ਧੰਨਵਾਦ ਜੀ। ਪੰਚਾਇਤੀ ਚੋਣਾਂ ਨੇ ਜਿੱਦਾਂ ਤੁਸੀਂ ਮਤਲਬ ਧਰਨਾ ਵੀ ਦਿੱਤਾ ਤੇ ਹੁਣ ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਜ਼ੋਨਾਂ ਦੀਆਂ ਤੁਸੀਂ ਤਿਆਰੀ ਕਰ ਰਹੇ ਹੋ, ਤੇ ਕੱਲ੍ਹ ਦਾ ਪ੍ਰੋਗਰਾਮ ਕਿੱਦਾਂ ਦਾ ਜੀ ਫਿਰ?
ਦੇਖੋ, ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਜਿੰਨੇ ਵਰਕਰ ਹੈ, ਉਹਨਾਂ 'ਚ ਬੜਾ ਭਾਰੀ ਉਤਸ਼ਾਹ ਹੋਇਆ ਇਸ ਇਲੈਕਸ਼ਨ ਨੂੰ ਲੈ ਕੇ, ਕਿਉਂਕਿ ਜਿਸ ਤਰੀਕੇ ਦੇ ਰਿਜ਼ਲਟ ਪਾਰਲੀਮੈਂਟ ਦੀ ਇਲੈਕਸ਼ਨ 'ਚ ਆਏ ਆ, ਆਪ ਪਾਰਟੀ ਦੀ ਜਿਹੜੀ ਆ ਉਹ ਕੀ ਕਹਿੰਦੇ ਹੁੰਦੇ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਕਿਤੋਂ 20, ਕਿਤੋਂ 25, ਕਿਤੋਂ 30, ਕਿਤੋਂ 50, ਕਿਤੇ 100 ਵੋਟਾਂ ਜਿਹੜੀਆਂ ਪਈਆਂ। ਉਸ ਚੀਜ਼ ਨੂੰ ਵੇਖ ਕੇ ਵੀ ਇਹ ਪਿਛਲੇ 2.5-3 ਸਾਲਾਂ 'ਚ ਸਰਕਾਰ ਹਰ ਪੱਖੋਂ ਨਾਕਾਮ ਹੋਈ ਆ, ਹਰ ਕੰਮ ਦੇ ਪੱਖੋਂ, ਲਾਅ ਐਂਡ ਆਰਡਰ ਦੇ ਉੱਤੇ, ਨਸ਼ਿਆਂ ਨੂੰ ਲੈ ਕੇ ਔਰ ਫਿਰੌਤੀਆਂ ਦਾ ਤੇ ਗੁੰਡਾਗਰਦੀ ਦਾ ਦਹਿਸ਼ਤ ਦਾ ਜਿਹੜਾ ਮਾਹੌਲ ਹੈ, ਲੋਕ ਇਹਨਾਂ ਗੱਲਾਂ ਤੋਂ ਉਲਟ ਹੋਏ ਪਏ। ਸੋ ਇਸ ਕਰਕੇ ਅਸੀਂ ਅੱਜ ਸਾਰੇ ਤਕਰੀਬਨ 10-12 ਐਡਵੋਕੇਟ ਸਾਹਿਬਾਨ ਜਿਹੜੇ ਆ, ਉਹਨਾਂ ਨੂੰ ਨਾਲ ਲੈ ਕੇ ਹਰ ਜ਼ੋਨ ਵਾਈਜ਼ ਜਿਹੜੇ ਜਿਹੜੇ ਜ਼ੋਨ 'ਚ ਪੈਂਦੇ ਆ ਪਿੰਡ, ਜਿਵੇਂ ਇੱਥੇ ਸਾਡੇ ਗੁਰਿੰਦਰ ਸਾਡੇ ਬਲਾਕ ਪ੍ਰਧਾਨ ਆ, ਇਹਨਾਂ ਦੇ ਜ਼ੋਨ ਦੇ ਜਿਹੜੇ ਪਿੰਡ ਆਉਂਦੇ, ਉਹਨਾਂ ਦੀਆਂ ਫਾਈਲਾਂ, ਛਤਰਪਾਲ, ਦਾਸੂਵਾਲ, ਜੱਟ ਤੇ ਭਗਵਾਨਪੁਰੇ ਵਾਲੇ ਦੀ, ਇਹਨਾਂ ਸਾਰਿਆਂ ਨੇ ਚੈੱਕ ਕਰ ਰਹੇ ਵੀ ਕੋਈ ਕਾਗਜ਼ ਪੱਤਰਾਂ ਦੇ ਚੱਕਰ 'ਚ ਕੋਈ ਕੁਤਾਹੀ ਨਾ ਕੋਈ ਰਹਿ ਜੇ। ਪੂਰਾ ਤਰੀਕੇ ਨਾਲ, ਬਰੀਕੀ ਨਾਲ ਜਿਹੜੇ ਆ ਉਹ ਫਾਈਲਾਂ ਜਮ੍ਹਾਂ ਕਰਾ ਕੇ, ਔਰ ਕੱਲ੍ਹ ਅਸੀਂ ਸਵੇਰੇ ਖੁੱਲ੍ਹਦੇ ਹੀ ਦਫ਼ਤਰ ਜਦੋਂ 10 ਵਜੇ ਦਾ ਜਿਹੜਾ ਟਾਈਮ ਹੈ, ਅਸੀਂ ਕੋਸ਼ਿਸ਼ ਕਰਨੀ ਵੀ ਸਾਰੇ ਸਾਡੇ ਜਿਹੜੇ ਕੈਂਡੀਡੇਟਸ ਆ ਉਹ ਆਪਣੀਆਂ ਫਾਈਲਾਂ ਜਿਹੜੀਆਂ ਉਹ ਜਮ੍ਹਾਂ ਕਰਾ ਦੇਣ।
ਭੁੱਲਰ ਸਾਹਿਬ, ਜਿੱਦਾਂ ਚੁੱਲ੍ਹਾ ਟੈਕਸ ਜਾਂ ਨਿਊ ਡਿਊ ਨਹੀਂ ਦਿੱਤਾ ਗਿਆ ਤੇ ਤੁਸੀਂ ਹੁਣ ਉਹਦੀ ਜਗ੍ਹਾ ਤੇ ਹਲਫੀਆ ਬਿਆਨ ਲਾਏ ਆ, ਤੁਹਾਨੂੰ ਕੀ ਲੱਗਦਾ ਵੀ ਕਾਗਜ਼ ਰਹਿ ਜਾਣਗੇ ਜਾਂ ਮਤਲਬ?
ਵੇਖੋ, ਕੋਈ ਨਾ ਕੋਈ ਮੌਜੂਦਾ ਸਰਕਾਰ ਨੇ ਕੋਈ ਨਾ ਕੋਈ ਤੇ ਧੋਖਾਧੜੀ ਹੇਰਾਫੇਰੀ ਤੇ ਕਰਨੀ ਹੁੰਦੀ ਹੈ, ਕਿਉਂਕਿ ਆਪਦਾ ਜਿਹੜਾ ਜ਼ਮੀਨੀ ਆਧਾਰ ਹੈ ਜਿਹੜਾ ਉਹ ਆਪਣਾ ਇਹ ਆਪ ਪਾਰਟੀ ਵਾਲੇ ਗਵਾ ਚੁੱਕੇ ਆ। ਔਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਿਕ ਜਿਹੜੀ ਨਵੀਆਂ ਨੋਟੀਫਿਕੇਸ਼ਨ ਆਈਆਂ ਵੀ ਚੁੱਲ੍ਹਾ ਟੈਕਸ ਦੀ ਥਾਂ ਤੇ ਤੁਸੀਂ ਆਪਦਾ ਹਲਫੀਆ ਬਿਆਨ ਜਿਹੜਾ ਵਾ ਉਹ ਦੇ ਸਕਦੇ ਹੋ, ਔਰ ਦੂਸਰਾ ਜਿਹੜਾ ਤੁਹਾਡਾ ਹੈਗਾ ਵਾ ਨਿਊ ਡਿਊ ਸਰਟੀਫਿਕੇਟ, ਉਹਦੀ ਜਗ੍ਹਾ ਤੇ ਵੀ ਤੁਸੀਂ ਹਲਫੀਆ ਬਿਆਨ, ਸੋ ਉਹਨਾਂ ਦੀ ਦੋਵੇਂ ਐਫੀਡੇਵਿਟ ਲਾ ਕੇ ਅਸੀਂ ਜਿਹੜੀਆਂ ਫਾਈਲਾਂ ਸਾਰੀਆਂ ਤਿਆਰ ਕਰ।
ਜਿੱਦਾਂ ਹੁਣ ਇੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਸੱਤਾਧਾਰੀ ਪਾਰਟੀ ਵੱਲੋਂ ਵੀ ਵੱਧ ਤੋਂ ਵੱਧ ਬੰਦੇ ਇਕੱਠੇ ਕਰਦੀ, ਤੁਸੀਂ ਮਤਲਬ ਪ੍ਰਸ਼ਾਸਨ ਨੂੰ ਕੋਈ ਇਹਦੇ ਸੰਬੰਧੀ ਕੋਈ?
ਦੇਖੋ, ਅਸੀਂ ਤੇ ਇਹੋ ਹੀ ਕਰਨਾ ਚਾਹੁੰਦੇ ਹਾਂ ਵੀ ਇਹੋ ਜਿਹਾ ਤਣਾਅ ਪੂਰੇ ਹਲਕੇ 'ਚ ਨਾ ਬਣੇ ਵੀ ਜਿਹਦੇ ਨਾਲ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜੇ, ਵੀ ਕਿਸੇ ਦਾ ਕੋਈ ਇਹੋ ਜਿਹਾ ਨੁਕਸਾਨ ਹੋਏ ਜਿਹੜਾ ਖਮਿਆਜਾ ਬਾਅਦ 'ਚੋਂ ਪੂਰਾ ਨਾ ਹੋ ਸਕੇ। ਇਲੈਕਸ਼ਨਾਂ ਤੇ ਤੁਰੀਆਂ ਹੀ ਹੁੰਦੀਆਂ, ਇਹ ਆ ਗਈ ਗਾਂਹ ਆ ਗਈ, ਕਿਉਂਕਿ ਮੌਜੂਦਾ ਸਰਕਾਰ ਵੱਲੋਂ ਹੀ ਪਹਿਲ ਹੋਣੀ ਹੈ, ਜਿਨ੍ਹਾਂ ਨੂੰ ਸਰਕਾਰ ਦੀ ਅਫਸਰਸ਼ਾਹੀ ਦੀ ਪਹਿਲ ਹੈ। ਔਰ 2-3 ਦਿਨ ਪਹਿਲਾਂ ਉਹਨਾਂ ਨੇ ਭਿੱਖੀਵਿੰਡ ਔਰ ਹੋਰ ਵੀ ਜ਼ਿਲ੍ਹੇ ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਤੇ ਜਿਹੜੇ ਲੋਕ ਸਾਡੇ ਆ ਉਹ ਜਮ੍ਹਾਂ ਕਰਾਉਣ ਜਾਂਦੇ ਆ ਫਾਈਲਾਂ, ਉਹਨਾਂ ਦੀਆਂ ਪਾੜ ਦਿੰਦੇ ਆ, ਉਹਨਾਂ ਨਾਲ ਗਾਲੀ ਗਲੋਚ, ਧੱਕਾ ਮੁੱਕੀ ਕਈ ਕੁਛ ਹੋਇਆ। ਔਰ ਇੱਥੋਂ ਤੱਕ ਜਿਹੜੀਆਂ ਲੇਡੀਜ਼, ਕਿਉਂਕਿ 50% ਰਿਜ਼ਰਵੇਸ਼ਨ ਤੇ ਲੇਡੀਜ਼ ਦੀ ਆ, ਉਹ ਜਿਹੜੀਆਂ ਸਾਡੀਆਂ ਕੋਈ ਮਾਤਾਵਾਂ ਭੈਣਾਂ ਵੀ ਜੇ ਕੋਈ ਜਾ ਰਹੀਆਂ ਉੱਥੇ, ਉਹਨਾਂ ਦੇ ਨਾਲ ਵੀ ਜਿਹੜੀ ਆ ਬਦਸਲੂਕੀ ਇਹ ਕਰਨਾ ਚਾਹੁੰਦੇ ਆ, ਜਿਹੋ ਜਿਹੀ ਇਹਨਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ। ਸੋ ਅੱਜ ਅਸੀਂ ਤਿੰਨੇ, ਸਿੱਕੀ ਸਾਹਿਬ ਔਰ ਗਿੱਲ ਸਾਹਿਬ, ਮੈਂ ਤਿੰਨੇ ਡੀਸੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ, ਕਿਉਂਕਿ ਨਵੇਂ ਆਏ ਡੀਸੀ ਸਾਹਿਬ, ਉਹਨਾਂ ਨੂੰ ਸਾਰੀਆਂ ਗੱਲਾਂ ਤੋਂ ਜਾਣੂ ਕਰਾਇਆ ਕਿ ਇਹੋ ਜਿਹੇ ਹਾਲਾਤ ਜਿਹੜੇ ਆ ਸਾਡੇ ਗਰਾਊਂਡ ਤੇ ਬਣੇ ਪਏ ਆ। ਪੁਲਿਸ ਇੱਕ ਤਰਫਾ ਹੋ ਕੇ, ਪ੍ਰਸ਼ਾਸਨ ਇੱਕ ਤਰਫਾ ਹੋ ਕੇ ਮੌਜੂਦਾ ਸਰਕਾਰ ਦੀ ਜਿਹੜੀ ਆ ਉਹਦੀ ਮਦਦ ਦੇ ਉੱਤੇ ਇੱਕ ਲੱਤ ਤੇ ਲੱਗੀ ਪਈ ਆ। ਕਾਗਜ਼ ਤੁਸੀਂ ਆਪਣੇ ਦਾਖਲ ਹੋਣ ਦਿਓ, ਉਸ ਤੋਂ ਬਾਅਦ ਇਲੈਕਸ਼ਨ ਆ, ਜੋ ਆਪਦੀ ਜਿੱਤ ਹਾਰ ਦਾ ਫੈਸਲਾ ਲੋਕ ਆਪਦੀ ਪੰਚਾਇਤ ਦੇ ਵਿੱਚ ਆਪਣਾ ਕਰਨ। ਔਰ ਇਹਨਾਂ ਨੂੰ ਪਤਾ ਵਾ ਵੀ ਸਾਡਾ ਬੁਰਾ ਹਾਲ ਹੋਣਾ, ਇਸ ਲਈ ਇਹੋ ਜਿਹੀਆਂ ਕੁਝ ਹਰਕਤਾਂ ਦੇ ਉੱਤੇ ਇਹ ਡਿੱਗ ਚੁੱਕੇ।
ਭੁੱਲਰ ਸਾਹਿਬ, ਤੁਸੀਂ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਹਨਾਂ ਇਲੈਕਸ਼ਨਾਂ ਸੰਬੰਧ 'ਚ?
ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵੀ ਅਮਨ ਸ਼ਾਂਤੀ ਬਣਾਏ ਰੱਖੀਏ। ਆਪਣੀ ਪਾਰਟੀ ਦੇ ਆਪਣੇ ਵਰਕਰ ਸਾਹਿਬਾਨਾਂ ਵੱਲੋਂ ਜਿਹੜੇ ਆਪਣੇ ਕੈਂਡੀਡੇਟ ਆ, ਕੋਈ ਵੀ ਇਹੋ ਜਿਹੀ ਘਟਨਾ ਜਾਂ ਕੋਈ ਵੀ ਇਹੋ ਜਿਹਾ ਵਾਕਿਆ ਨਾ ਹੋਵੇ ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਖਰਾਬ ਹੋਵੇ। ਔਰ ਕੋਈ ਵੀ ਇਹੋ ਜਿਹੀ ਘਟਨਾ ਜਿਹੜੀ ਆ ਉਹਨੂੰ ਵਿੱਚੋਂ ਸ਼ਰਾਰਤੀ ਅਨਸਰ ਆ ਉਹ ਦੇ ਕੇ ਸ਼ੁਰੂ ਕਰਦੇ ਹਮੇਸ਼ਾ ਕਿ ਕੋਈ ਨਾ ਕੋਈ ਜਿਹੜਾ ਵਾ ਇਹੋ ਤਰੀਕੇ ਨਾਲ ਮੁਲਕ ਨੂੰ ਖੇਡੀਏ ਤੇ ਜਿਹੜਾ ਬਾਅਦ 'ਚ ਫਿਰ ਉਹ ਪਰਚਿਆਂ 'ਚ ਪਾਵਾਂਗੇ, ਕੁਛ ਹੋਰ ਕਰਾਂਗੇ, ਇਹੋ ਜਿਹੀ ਜਿਹੜੀ ਗੱਲਬਾਤ।